ਆ ਲਾ ਜਾਓ ਲੋਕ ਮਾੜਾ ਜਿਹਾ।
ਤੇ ਹੁਣ ਸਾਹਮਣੇ ਹੋਰ ਫੋਟੋ ਕਰੀ।
ਚਲੋ ਹੁਣ ਨਾਲ ਹੋ ਜਾਓ ਜੀ, ਫੋਟੋ ਖੋਲ ਘੇਰਾ ਖੋਲ।
ਭਾਜੀ ਰੁਕੋ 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 ਰੁਕੋ।
ਓਏ ਇੱਕ ਮਿੰਟ ਵੀਰ ਜੀ, ਤੁਸੀਂ
ਖੁੱਲੇ ਹੋ ਜਾਓ ਕਿਰਪਾ ਕਰਕੇ। ਮੈਂ ਕਿਹਾ
ਇਤਿਹਾਸ ਨਾ ਦੀਵਾਨ ਕੌੜਾ ਮੱਲ ਜੀ, ਭਾਵੇਂ ਉਹ ਸਿੱਖਾਂ ਨਾਲ ਰਿਲੇਟਡ ਨਹੀਂ ਸਨ, ਵੱਖਰੀ ਕਮਿਊਨਿਟੀ ਨੂੰ ਬਿਲੋਂਗ ਕਰਦੇ ਸੀ, ਪਰ ਹਮੇਸ਼ਾ ਉਹਨਾਂ ਨੇ ਸਰਕਾਰ 'ਚ ਰਹਿੰਦਿਆਂ ਸਿੱਖਾਂ ਦੀ ਗੱਲ ਕੀਤੀ, ਇਨਸਾਫ ਦੀ ਗੱਲ ਕੀਤੀ। ਸੋ ਉਹ ਵੀ ਸਿੱਖਾਂ ਦੇ ਦਿਲਾਂ ਦੇ ਅੰਦਰ ਵਿਸ਼ੇਸ਼ ਮਾਣ ਸਤਿਕਾਰ ਰੱਖਦੇ ਨੇ। ਸੋ ਅੱਜ ਕੁੰਵਰ ਵਿਜੈ ਪ੍ਰਤਾਪ ਸਿੰਘ, ਜਿਨ੍ਹਾਂ ਨੂੰ ਅੱਜ ਦਰਬਾਰੇ ਖਾਲਸਾ ਜਥੇਬੰਦੀ ਵੱਲੋਂ ਤੇ ਮਾਤਾ ਨਸੀਬ ਕੌਰ ਹੋਣਾ ਵੱਲੋਂ, ਸਮੂਹ ਸਿੱਖ ਸੰਗਤ ਵੱਲੋਂ ਮਾਨ ਸਨਮਾਨ ਦਿੱਤਾ ਗਿਆ, ਉਹ ਇਹੀ ਕਾਰਨ ਆ ਵੀ ਇਹਨਾਂ ਨੇ ਮਤਲਬ ਕਿ ਗੈਰ ਸਿੱਖ ਹੁੰਦਿਆਂ ਵੀ ਇਹਨਾਂ ਨੇ ਇੱਕ ਸ਼ਬਦ ਕਹੇ ਸੀ ਕਿ ਮੈਂ ਪਟਨਾ ਸਾਹਿਬ ਨੂੰ ਬਿਲੋਂਗ ਕਰਦਾ, ਜਿੱਥੇ ਕਲਗੀਧਰ ਪਾਤਸ਼ਾਹ ਮਹਾਰਾਜ ਦਾ ਪਾਵਨ ਪ੍ਰਕਾਸ਼ ਹੋਇਆ ਸੀ। ਇਹਨਾਂ ਨੇ ਉਸ ਪਟਨਾ ਸਾਹਿਬ ਦੀ ਧਰਤੀ ਦੀ ਵੀ ਲਾਜ ਰੱਖੀ ਆ ਤੇ ਇੱਕ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜਿਹੜੇ ਮਾਨਵਤਾ ਦੇ ਗੁਰੂ ਨੂੰ ਗੁਰੂ ਨੇ, ਉਹਨਾਂ ਦਾ ਪਿਆਰ ਇਹਨਾਂ ਨੇ ਇਜ਼ਹਾਰ ਕੀਤਾ। ਆਪਣੇ ਜਿਹੜੀਆਂ ਬੜੀਆਂ ਬੜੀਆਂ ਆਫਰਾਂ ਨੂੰ, ਜਿਵੇਂ ਮਾਝੀ ਵੀਰ ਹੁਣਾਂ ਨੇ ਦੱਸਿਆ, ਇਹਨਾਂ ਨੇ ਠੋਕਰ ਮਾਰੀ ਆ ਆਈਜੀ ਤੱਕ ਦੀ ਨੌਕਰੀ। ਇੱਥੇ ਅੱਜ ਆਪਾਂ ਵੇਖਦੇ ਹਾਂ ਵੀ ਇੱਕ ਸਿਪਾਹੀ ਭਰਤੀ ਹੋਣ ਲਈ ਕਿੰਨੇ ਕਿੰਨੇ ਜ਼ਫਰ ਝੱਲਣੇ ਪੈ ਰਹੇ ਆ। ਟੌਪ ਤੇ ਪਹੁੰਚ ਕੇ ਗੁਰੂ ਗ੍ਰੰਥ ਸਾਹਿਬ ਦੇ ਪਿਆਰ ਸਤਿਕਾਰ ਲਈ ਇਹਨਾਂ ਨੇ ਆਪਣੀ ਨੌਕਰੀ ਨੂੰ ਠੋਕਰ ਮਾਰੀ ਤੇ ਅੱਜ ਸਰਕਾਰ 'ਚ ਰਹਿੰਦਿਆਂ ਹੋਇਆਂ ਵਿਧਾਨ ਸਭਾ 'ਚ ਇਹਨਾਂ ਦੀ ਸਪੀਚ ਸੁਣ ਕੇ ਵੇਖੋ, ਮੈਂ ਕਹਿੰਦਾ ਵੀ ਰੌਂਗਟੇ ਖੜੇ ਹੋ ਜਾਂਦੇ ਨੇ। ਸਲੂਟ ਕਰਦੇ ਹਾਂ ਅਸੀਂ ਇਹਨਾਂ ਨੂੰ। ਇਸੇ ਲਈ ਅੱਜ ਅਸੀਂ ਇਹਨਾਂ ਦਾ ਇਹ ਮਾਨ ਸਨਮਾਨ ਕੀਤਾ ਤੇ ਭਵਿੱਖ 'ਚ ਉਮੀਦ ਕਰਦੇ ਹਾਂ। ਸੋ ਨਾਲ ਹੀ ਜਿਵੇਂ ਵੀਰ ਮਾਝੀ ਹੁਣਾਂ ਨੇ ਕਿਹਾ ਕਿ ਜਿਹੜੇ ਬਾਕੀ ਐਮਐਲਏ ਸਾਹਿਬਾਨ ਨੇ, ਜਿਹੜੇ ਆਪਣੇ ਆਪ ਨੂੰ ਦਾਅਵਾ ਕਰਦੇ ਨੇ ਕਿ ਅਸੀਂ ਗੁਰੂ ਦੇ ਸਿੱਖਾਂ, ਸਿਰਾਂ ਤੇ ਦਸਤਾਰਾਂ ਸਜਾਈਆਂ ਹੋਈਆਂ ਨੇ, ਜਿਨ੍ਹਾਂ ਨੇ ਆਪਦੇ ਬੱਚਿਆਂ ਦੇ ਵਿਆਹਾਂ ਸ਼ਾਦੀਆਂ ਵੇਲੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕਰਾਉਂਦੇ ਨੇ, ਉਹਨਾਂ ਨੂੰ ਬੇਨਤੀ ਆ ਵੀ ਕੁੰਵਰ ਵਿਜੈ ਪ੍ਰਤਾਪ ਸਿੰਘ ਹੁਣਾਂ ਤੋਂ ਸੇਧ ਲੈਣ, ਕਿਣਕਾ ਮਾਤਰ ਉਹ ਵੀ ਇਸ ਪਾਸੇ ਨੂੰ ਤੁਰਨ, ਤਾਂ ਜੋ ਜਿਨ੍ਹਾਂ ਨੇ ਬੇਅਦਬੀ ਕੀਤੀ ਆ, ਜਿਹੜੇ ਮਾਸਟਰਮਾਈਂਡ ਨੇ ਬਾਦਲ ਪਰਿਵਾਰ, ਜਿਨ੍ਹਾਂ ਦੀ ਜਿਨ੍ਹਾਂ ਨੇ ਪੁਸ਼ਤ ਪਨਾਹੀ ਕੀਤੀ ਆ, ਉਹਨਾਂ ਨੂੰ ਆਪਾਂ ਸਜ਼ਾਵਾਂ ਤੱਕ ਲੈ ਕੇ ਜਾ ਸਕੀਏ। ਹੋਏਗਾ ਤਾਂ ਜੇ ਸਾਰੇ ਐਮਐਲਏ ਸਾਹਿਬਾਨ ਆਵਾਜ਼ ਬੁਲੰਦ ਕਰਨਗੇ। ਅੱਜ ਕੁੰਵਰ ਵਿਜੈ ਪ੍ਰਤਾਪ ਸਿੰਘ ਹੁਣਾਂ ਦਾ ਜੋ ਇਹਨਾਂ ਨੇ ਹਾਅ ਦਾ ਨਾਰਾ ਮਾਰਿਆ, ਅਸੀਂ ਉਹਦੇ ਲਈ ਇਹਨਾਂ ਦਾ ਧੰਨਵਾਦ ਕਰਦੇ ਹਾਂ ਤੇ ਇਹਨਾਂ ਤੋਂ ਭਵਿੱਖ 'ਚ ਵੀ ਉਮੀਦ ਕਰਦੇ ਹਾਂ, ਜਿਵੇਂ ਇਹਨਾਂ ਨੇ ਪ੍ਰੋਮਿਸ ਕੀਤਾ ਪੂਰੀ ਦੁਨੀਆ 'ਚ ਵਸਦੇ ਲੋਕਾਂ ਨਾਲ ਕਿ ਗੱਲ ਨੂੰ ਅਸੀਂ ਇਨਸਾਫ ਤੱਕ ਲੈ ਕੇ ਜਾਵਾਂਗੇ, ਜਿੱਥੇ ਸਾਡੀ ਡਿਊਟੀ ਲੱਗੇਗੀ ਅਸੀਂ ਆਪਣੀ ਸੰਵਿਧਾਨ ਵਿੱਚ ਰਹਿੰਦਿਆਂ ਹੋਏ ਇਸ ਡਿਊਟੀ ਨੂੰ ਤਨਦੇਹੀ ਨਾਲ ਨਿਭਾਵਾਂਗੇ।
ਲੇਕਿਨ ਅੱਜ ਇੱਕ ਬਹੁਤ ਵੱਡੀ ਗੱਲ ਹੈ ਕਿ ਤੁਹਾਨੂੰ ਸਨਮਾਨ ਕੀਤਾ ਜਾ ਰਿਹਾ ਕਈ ਸਿੱਖ ਜਥੇਬੰਦੀਆਂ ਵੱਲੋਂ, ਕਾਰਨ ਕੀ ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਦੇਖੋ, ਮੈਂ ਤਾਂ ਇਹਨਾਂ ਸਾਰਿਆਂ ਦਾ, ਸਮੂਹ ਸੰਗਤ ਦਾ ਧੰਨਵਾਦ ਕਰਾਂਗਾ। ਸਰਦਾਰ ਹਰਜਿੰਦਰ ਸਿੰਘ ਮਾਝੀ ਸਾਹਿਬ ਆਏ ਨੇ, ਪਰਮਜੀਤ ਸਿੰਘ ਜੀ ਆਏ ਨੇ ਲੁਧਿਆਣੇ ਤੋਂ, ਮੈਂ ਸਾਰਿਆਂ ਦਾ ਧੰਨਵਾਦ ਕਰਾਂਗਾ ਜੀ। ਦੂਸਰੀ ਗੱਲ, ਜਿੱਥੇ ਤੱਕ ਮੇਰਾ ਸਵਾਲ ਹੈ, ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਪਿਛਲੇ ਸਾਲ ਮੈਂ ਨੌਕਰੀ ਛੱਡ ਦਿੱਤੀ ਸੀ, ਕਿਉਂਕਿ ਨੌਂ ਅਪ੍ਰੈਲ ਨੂੰ ਜੋ ਆਰਡਰ ਆਇਆ ਸੀ ਮਾਨਯੋਗ ਹਾਈ ਕੋਰਟ ਵੱਲੋਂ, ਉਸ ਤੋਂ ਬਾਅਦ ਜੋ ਹਾਲਾਤ ਬਣੇ, ਜੋ ਸਰਕਮਸਟੈਂਸਸ ਕ੍ਰੀਏਟ ਕੀਤੇ ਗਏ ਖਾਸ ਕਰ ਰਾਜਨੀਤਿਕ ਲੋਕਾਂ ਵੱਲੋਂ, ਉਹਨਾਂ ਹਾਲਾਤਾਂ ਦੇ ਵਿੱਚ ਮੈਂ ਇਹ ਸਮਝਿਆ ਕਿ ਹੁਣ ਲੜਾਈ ਨੌਕਰੀ ਤੋਂ ਬਾਹਰ ਲੜਨੀ ਚਾਹੀਦੀ ਹੈ, ਤਾਂ ਫਿਰ ਮੈਂ ਆਪਣੀ ਨੌਕਰੀ ਛੱਡ ਦਿੱਤੀ। ਬਾਅਦ ਦੇ ਵਿੱਚ ਮੈਂ ਆਮ ਆਦਮੀ ਪਾਰਟੀ ਜੁਆਇਨ ਕੀਤੀ। ਹੁਣ ਦੇਖੋ, ਜੋ ਚੀਜ਼ ਇਹ ਕਹਿ ਰਹੇ ਨੇ ਕਿ ਵਿਧਾਨ ਸਭਾ ਦੇ ਵਿੱਚ, ਮੈਂ ਤਾਂ ਵਿਧਾਨ ਸਭਾ ਦੇ ਵਿੱਚ ਕਿਉਂਕਿ ਲੋਕਾਂ ਨੇ ਮੈਨੂੰ ਇਸੇ ਕੰਮ ਵਾਸਤੇ ਭੇਜਿਆ ਸੀ ਕਿ ਲੋਕਾਂ ਦਾ ਮੁੱਦਾ ਉਠਾਉਣਾ ਹੈ ਜੀ, ਤਾਂ ਮੈਂ ਸਿਰਫ ਤੇ ਸਿਰਫ ਇਹੀ ਕਹਾਂਗਾ ਕਿ ਮੈਂ ਆਪਣੀ ਬਾਕੀ ਦੀ ਜ਼ਿੰਦਗੀ ਪੰਜਾਬ ਦੇ ਲੋਕਾਂ ਲਈ ਤੇ ਪੰਜਾਬੀਅਤ ਲਈ, ਪੰਜਾਬ ਦੇ ਲੋਕਾਂ ਲਈ ਤੇ ਪੰਜਾਬੀਅਤ ਦੇ ਲਈ ਮੈਂ ਸਮਰਪਿਤ ਕਰਾਂਗਾ ਜੀ ਬਾਕੀ ਦੀ ਸਾਰੀ ਜ਼ਿੰਦਗੀ, ਕਿਉਂਕਿ ਮੈਨੂੰ ਆਪਣੇ ਵਾਸਤੇ ਕੁਝ ਨਹੀਂ ਕਰਨਾ ਹੈ, ਅਸੀਂ ਪੰਜਾਬ ਦੇ ਲੋਕਾਂ ਵਾਸਤੇ ਸਾਰਾ ਕੁਝ ਕਰਨਾ ਹੈ ਜੀ।
ਕਿਉਂਕਿ ਬੇਅਦਬੀ ਦੇ ਕੁਝ ਹੋਰ
ਬਾਦਲ ਕਿੰਨੇ ਕੁ ਦੋਸ਼ੀ ਨੇ ਜੀ?
ਬਾਦਲ
ਕੇਸਿਸ ਦੇ
ਬਾਦਲ ਸਾਹਿਬ ਕਿੰਨੇ ਕੁ ਦੋਸ਼ੀ ਨੇ?
ਕਿੰਨੇ ਕੁ ਦੋਸ਼ੀ ਨੇ ਜੀ? ਕਿਉਂਕਿ ਇੱਕ ਰਿਪੋਰਟ ਨੂੰ ਲੈ ਕੇ ਬਾਰ-ਬਾਰ ਉਹ ਕਿ ਸਾਨੂੰ ਕਲੀਨ ਚਿੱਟ ਮਿਲ ਚੁੱਕੀ ਹੋਈ ਹੈ, ਉਹ ਰਿਪੋਰਟ ਵੀ ਸੀਐਮ ਸਾਹਿਬ ਨੇ।
ਦੇਖੋ, ਮੈਂ ਤਾਂ ਇਹੀ ਬਾਰ-ਬਾਰ ਇਹ ਬੋਲਦਾ ਹਾਂ ਕਿ ਉਹ ਰਿਪੋਰਟ ਕਿਸ ਐਸ I T ਦੀ ਹੈ, ਉਹ ਐਸ I T ਕਦੋਂ ਬਣਾਈ ਗਈ ਸੀ, ਉਹ ਰਿਪੋਰਟ ਕਿਸ ਨੂੰ ਤੇ ਕਿੱਥੇ ਦਿੱਤੀ ਗਈ ਸੀ, ਉਹ ਕਿਸ ਕੇਸ ਦੇ ਸੰਬੰਧ ਦੇ ਵਿੱਚ ਸੀ, ਇਹ ਕਲੀਅਰ ਹੋਣਾ ਚਾਹੀਦਾ ਹੈ। ਜਦੋਂ ਇਹ ਕਲੀਅਰ ਹੋਊਗਾ, ਉਸ ਤੋਂ ਬਾਅਦ ਹੀ ਕੋਈ ਖੁਸ਼ ਹੋਣ, ਲੇਕਿਨ ਕਿਸੇ ਨੂੰ ਖੁਸ਼ ਹੋਣ ਦੀ ਲੋੜ ਨਹੀਂ ਹੈ। ਔਰ ਮੈਂ ਇਹੀ ਕਹਾਂਗਾ ਕਿ ਦੇਖੋ, ਇਨਸਾਫ ਇੱਕ ਤਾਂ ਅਦਾਲਤਾਂ ਦੇ ਵਿੱਚ ਹੁੰਦਾ ਹੈ, ਇੱਕ ਕਚਹਿਰੀ ਜਨਤਾ ਦੀ ਹੁੰਦੀ ਹੈ, ਇੱਕ ਕਚਹਿਰੀ ਪਰਮਾਤਮਾ ਦੀ ਹੁੰਦੀ ਹੈ। ਮੈਂ ਜਦੋਂ ਨੌਕਰੀ ਛੱਡੀ ਸੀ ਵਿਸਾਖੀ ਵਾਲੇ ਦਿਨ ਤੇਰਾਂ ਅਪ੍ਰੈਲ ਦੋ ਹਜ਼ਾਰ ਇੱਕੀ ਨੂੰ, ਮੇਰਾ ਫੇਸਬੁੱਕ ਪੋਸਟ ਤੁਸੀਂ ਦੇਖ ਸਕਦੇ ਹੋ, ਮੈਂ ਇਹ ਵੀ ਕਿਹਾ ਸੀ ਕਿ ਮੈਂ ਆਪਣੀ ਅਪੀਲ ਗੁਰੂ ਗੋਬਿੰਦ ਸਿੰਘ ਜੀ ਦੀ ਅਦਾਲਤ ਦੇ ਵਿੱਚ ਰੱਖ ਦਿੱਤੀ ਹੈ ਔਰ ਕਾਨੂੰਨ ਦੀ ਮੇਰੀ ਜਾਣਕਾਰੀ ਤੇ ਮੇਰੀ ਬੁੱਧੀਮਤਾ ਦੇ ਮੁਤਾਬਿਕ ਉਸ ਤੋਂ ਉੱਪਰ ਕੋਈ ਅਦਾਲਤ ਨਹੀਂ ਹੈ। ਤਾਂ ਉਸ ਅਦਾਲਤ ਵੱਲੋਂ ਦੇਖੋ, ਬਹੁਤ ਮਤਲਬ ਤੁਸੀਂ ਕਹੋਗੇ ਕਿ ਇਨਸਾਫ ਹੋ ਰਿਹਾ ਹੈ, ਉਹ ਸਾਰੀ ਸੰਗਤ ਵੇਖ ਰਹੀ ਹੈ, ਗੁਰੂ ਗੋਬਿੰਦ ਸਿੰਘ ਜੀ ਇਨਸਾਫ ਕਰ ਰਹੇ ਨੇ। ਇੱਕ ਹੋਰ ਚਲੋ ਇੱਕ ਉਮੀਦ ਦੀ ਕਿਰਨ ਜਾਗੀ ਹੈ ਕਿ ਪਿੱਛੇ ਇੱਕ ਮਾਨਯੋਗ ਹਾਈ ਕੋਰਟ ਵੱਲੋਂ ਫੈਸਲਾ ਆਇਆ ਸੀ, ਇਹ ਦੋਵੇਂ ਕੇਸ ਜੋ ਬਹਬਲ ਬਹਬਲ ਕਲਾਂ ਅਤੇ ਕੋਟ ਕਪੂਰਾ ਵਾਲੇ ਦੋਸ਼ੀਆਂ ਵੱਲੋਂ ਚੈਲੰਜ ਕੀਤੇ ਗਏ ਸੀ। ਪਿਛਲੇ ਸਾਲ ਦੇਖੋ, ਕੋਟ ਕਪੂਰਾ ਵਾਲਾ ਕੇਸ ਜਿਹੜਾ ਸੀ ਉਹ ਕੁਐਸ ਹੋ ਗਿਆ ਸੀ, ਤਾਂ ਇਸ ਵਾਰੀ ਜੋ ਜੱਜਮੈਂਟ ਆਇਆ ਹੈ ਬਹਬਲ ਕਲਾਂ ਕੇਸ ਦੇ ਬਾਰੇ, ਉਹਦੇ ਵਿੱਚ ਸਾਡੀ ਇਨਵੈਸਟੀਗੇਸ਼ਨ ਨੂੰ ਕਾਇਮ ਰੱਖਿਆ ਗਿਆ ਹੈ। ਤਾਂ ਇੱਕ ਮਤਲਬ ਮੈਂ ਇਹੀ ਕਹਾਂਗਾ, ਉਹਦੇ ਵਾਸਤੇ ਮੈਂ ਮਾਨਯੋਗ ਚੀਫ ਮਿਨਿਸਟਰ ਸਾਹਿਬ ਦੇ ਨਾਲ ਗੱਲ ਕੀਤੀ ਸੀ, ਉਹਨਾਂ ਨੂੰ ਚਿੱਠੀ ਲਿਖੀ ਸੀ, ਆਪਣੇ ਪੱਧਰ ਤੇ ਮੈਂ ਵਕੀਲ ਵੀ ਖੜਾ ਕੀਤਾ ਸੀ, ਤਾਂ ਅਸੀਂ ਲੜਾਈ ਲੜੀ ਸੀ। ਤਾਂ ਉਹ ਸਾਡੀ ਬਹਬਲ ਕਲਾਂ ਵਾਲੀ ਜਿਹੜੀ ਤਫਤੀਸ਼ ਹੈ ਉਹ ਕਾਇਮ ਰੱਖੀ ਗਈ ਹੈ ਮਾਨਯੋਗ ਹਾਈ ਕੋਰਟ ਵੱਲੋਂ। ਤਾਂ ਅਸੀਂ ਉਮੀਦ ਕਰ ਸਕਦੇ ਹਾਂ ਕਿ ਆਉਣ ਵਾਲੇ ਸਮਾਂ ਦੇ ਵਿੱਚ ਅਸੀਂ ਇਨਸਾਫ ਦੀ ਉਮੀਦ ਕਰੀਏ।
ਪਰ
ਸਿਆਸੀ ਹਾਲਾਤ,
ਕੁੰਵਰ ਸਾਹਿਬ, ਜਿਹੜੀ ਜਿਹੜੀ ਤਫਤੀਸ਼ ਤੁਸੀਂ
ਤੁਹਾਡੇ ਹੋਰ ਸਾਥੀਆਂ ਵੱਲੋਂ ਨਹੀਂ ਇਹ ਮੁੱਦਾ
ਸਿਆਸੀ ਹਲ
ਕੀਤੀ ਸੀ, ਜਿਹੜੀ ਤਫਤੀਸ਼ ਤੁਹਾਡੇ ਵੱਲੋਂ ਕੀਤੀ ਗਈ ਸੀ,
ਚੁੱਕਿਆ ਗਿਆ, ਇਕੱਲੇ ਤੁਹਾਡੇ ਵੱਲੋਂ ਕਿਉਂ ਮੁੱਦਾ ਚੁੱਕਿਆ ਗਿਆ? ਹੋਰ ਬਾਕੀ ਸਾ
ਮੈਂ ਮੈਂ ਜੀ ਆਪਣੀ ਗੱਲ ਕਰ ਸਕਦਾ ਹਾਂ ਜੀ, ਠੀਕ ਹੈ ਕਿ ਨਹੀਂ?
ਨਹੀਂ, ਅਸੀਂ ਤੁਹਾਡੀ
ਕੁੰਵਰ ਸਾਹਿਬ, ਜਿਹੜੀ ਤਫਤੀਸ਼
ਮੈਂ ਤੁਹਾਨੂੰ ਪਹਿਲਾਂ ਹੀ ਕਿਹਾ, ਦੇਖੋ,
ਤਾਰੀਫ ਕਰ ਰਹੇ ਹਾਂ ਜੀ ਕਿ ਤੁਸੀਂ ਮੁੱਦਾ ਚੁੱਕਿਆ ਹੈ।
ਕੁੰਵਰ ਸਾਹਿਬ।
ਮੈਂ ਜਦੋਂ ਆਈਪੀਐਸ ਮਾਂਝੀ ਸਾਹਿਬ ਨੇ ਵੀ ਕਿਹਾ ਕਿ ਦੇਖੋ, ਜਦੋਂ ਮੈਂ ਨੌਕਰੀ ਦੇ ਵਿੱਚ ਸੀਗਾ ਉਦੋਂ ਵੀ ਕਾਨੂੰਨ ਦੀ ਨਜ਼ਰ ਦੇ ਵਿੱਚ ਸਾਰੇ ਬਰਾਬਰ ਹੁੰਦੇ ਨੇ, ਭਾਵੇਂ ਕੋਈ ਵੀ ਦੋਸ਼ੀ ਹੋਵੇ ਜਾਂ ਸਸਪੈਕਟ ਹੋਵੇ ਜਾਂ ਜਿਸ ਦੇ ਕੋਲ ਜਾਣਕਾਰੀ ਹੋਵੇ। ਅਸੀਂ ਸਾਰਿਆਂ ਨੂੰ ਤਲਬ ਕੀਤਾ ਜਾਂ ਉਹਦੇ ਕੋਲ ਜਾ ਕੇ ਅਸੀਂ ਪੁੱਛਗਿੱਛ ਕੀਤੀ।
ਔਰ ਤੁਸੀਂ ਦੇਖੋਗੇ ਕਿ ਬਹੁਤ ਸੋ ਕਾਲਡ ਹਾਈ ਪ੍ਰੋਫਾਈਲ ਲੋਕ ਸੀਗੇ, ਉਹਨਾਂ ਦੇ ਨਾਲ ਵੀ ਅਸੀਂ ਪੁੱਛਗਿੱਛ ਕੀਤੀ, ਨੌਕਰੀ ਦੇ ਵਿੱਚ ਰਹਿੰਦੇ ਹੋਏ ਵੀ, ਨੌਕਰੀ ਛੱਡਣ ਤੋਂ ਬਾਅਦ ਵੀ। ਮੈਂ ਤੁਹਾਨੂੰ ਦੁਬਾਰਾ ਇਹੀ ਦੁਹਰਾਊਂਗਾ ਕਿ ਮੇਰੀ ਬਾਕੀ ਦੀ ਜ਼ਿੰਦਗੀ ਪੰਜਾਬ ਦੇ ਲੋਕਾਂ ਵਾਸਤੇ ਤੇ ਪੰਜਾਬੀਅਤ ਵਾਸਤੇ ਸਮਰਪਿਤ ਹੈ। ਮੈਂ ਆਪਣਾ ਫਰਜ਼ ਅਦਾ ਕਰਦਾ ਰਹਾਂਗਾ ਜੀ। Thank you very much.
Kunwar Sahib, ਤੁਸੀਂ ਇਨਵੈਸਟੀਗੇਸ਼ਨ ਕੀਤੀ ਹੈ, ਉਹਦੇ ਚ ਬਾਦਲ ਦੋਸ਼ੀ ਪਾਏ ਗਏ ਸੀ?
ਜਿੰਨੀ ਦੇਰ ਜੀਵਨ ਹੈ ਜੀ,
ਇਹ ਸਾਰਾ ਦੇਖੋ ਤਫਤੀਸ਼ ਤੇ ਅਦਾਲਤ ਦਾ ਫੈਸਲਾ ਹੈ ਜੀ।
ਨਹੀਂ, ਆਪਾਂ ਪੁੱਛ
ਨਹੀਂ, ਮੈਂ
ਦੋਸ਼ੀ ਹਨ ਕਿ ਨਹੀਂ?
ਦੋਸ਼ੀ ਹਨ ਕਿ ਨਹੀਂ,
ਨਾ ਨਾ ਦੇਖੋ, ਇਹ ਤੁਸੀਂ ਮੈਨੂੰ ਨਾ ਪੁੱਛੋ ਨਾ, ਕਿਉਂਕਿ ਮੈਂ ਇਸ ਵੇਲੇ ਤਫਤੀਸ਼ ਨਹੀਂ ਕਰ ਰਿਹਾ ਹਾਂ। ਮੇਰੀ ਰਿਪੋਰਟ ਦੇਖੋ ਤੁਸੀਂ,
ਉਹ ਸ਼ਾਮਲ ਸੀ?
ਤੁਹਾਡੀ ਰਿਪੋਰਟ ਦੇ ਵਿੱਚ ਸ਼ਾਮਲ ਸੀ, ਰਿਪੋਰਟ ਦੇ ਵਿੱਚ
ਮੇਰੀ ਰਿਪੋਰਟ ਸੁਣੋ।
ਹਾਂਜੀ।
ਸ਼ਾਮਲ ਸੀ।
ਮੈਨੂੰ ਦੁੱਖ ਇਹੀ ਹੋਇਆ ਕਿ ਸਰਕਾਰ ਨੇ ਮੇਰੀ ਰਿਪੋਰਟ ਜੋ ਫਰੀਦਕੋਟ ਸੈਸ਼ਨ ਅਦਾਲਤ ਦੇ ਵਿੱਚ ਪਈ ਹੋਈ ਸੀ, ਉਹ ਮਾਨਯੋਗ ਹਾਈ ਕੋਰਟ ਦੇ ਸਾਹਮਣੇ ਨਹੀਂ ਰੱਖਿਆ। ਇਸ ਵਾਰੀ ਜਦੋਂ ਬਹਬਲ ਕਲਾਂ ਵਾਲਾ ਕੇਸ ਮਾਨਯੋਗ ਹਾਈ ਕੋਰਟ ਦੇ ਵਿੱਚ ਸੀ, ਤਾਂ ਮੈਂ ਆਪਣੇ ਵਕੀਲ ਸਾਹਿਬ ਨੂੰ ਸਿਰਫ ਇਹੀ ਬੇਨਤੀ ਕੀਤੀ ਸੀ ਕਿ ਤੁਸੀਂ ਸਿਰਫ ਇੱਕ ਲਾਈਨ ਦੱਸਣਾ ਹੈ ਕਿ ਐਵੀਡੈਂਸ, ਤਫਤੀਸ਼, ਇਹ ਸਾਰਾ ਕੁਝ ਫਰੀਦਕੋਟ ਦੀ ਮਾਨਯੋਗ ਸੈਸ਼ਨ ਅਦਾਲਤ ਦੇ ਵਿੱਚ ਹੈ, ਤਾਂ ਉਸ ਐਵੀਡੈਂਸ ਨੂੰ ਵੇਖ ਕੇ ਫੈਸਲਾ ਹੋਣਾ ਚਾਹੀਦਾ ਹੈ। ਸਾਡੀ ਬੇਨਤੀ ਸੀਗੀ ਮਾਨਯੋਗ ਹਾਈ ਕੋਰਟ ਦੇ ਸਾਹਮਣੇ ਕਿ ਸਾਡਾ ਐਵੀਡੈਂਸ ਪਹਿਲਾਂ ਵੇਖ ਲਓ, ਐਵੀਡੈਂਸ ਵੇਖ ਕੇ ਜੋ ਮਰਜ਼ੀ ਫੈਸਲਾ ਹੋਵੇ ਕਰ ਦਿਓ, ਸਾਨੂੰ ਮਨਜ਼ੂਰ ਹੈ। ਤਾਂ ਦੇਖੋ, ਸਾਡੇ ਹੱਕ ਦੇ ਵਿੱਚ ਫੈਸਲਾ ਆਇਆ, ਅਸੀਂ ਆਸ ਕਰ ਸਕਦੇ ਹਾਂ ਕਿ ਇਨਸਾਫ ਮਿਲੂਗਾ ਜੀ।
ਸੁਖਬੀਰ
Thank you.
ਸਤਾਰਾਂ ਤੋਂ ਸਤਾਰਾਂ ਸਤਾਰਾਂ ਤੋਂ ਬਾਈ ਦੇ ਬਦਲਾਅ ਨੂੰ ਕਿਵੇਂ ਵੇਖਦੇ ਆ?
ਕੁੰਵਰ ਸਾਹਿਬ ਮੰਨਦੇ ਹੋ ਇਨਸਾਫ ਕਦੋਂ ਤੱਕ ਮਿਲ ਸਕਦਾ
ਸਤਾਰਾਂ ਤੋਂ ਬਦਲਾਅ ਵੱਡਾ ਬਦਲਾਅ ਸੀ। ਚੌਵੀ ਘੰਟੇ ਦੇ ਵਿੱਚ ਤੁਸੀਂ ਵੀ ਕਿਹਾ ਸੀ ਕਿ।
ਦੇਖੋ, ਅੱਜ ਦਾ ਅੱਜ ਦਾ ਦੇਖੋ ਅੱਜ ਦਾ ਜੋ ਮੌਕਾ ਹੈ ਨਾ, ਉੱਥੇ ਤੱਕ ਸੀਮਿਤ ਰੱਖੀਏ। ਬਾਕੀ ਇੰਟਰਵਿਊ ਮੈਂ ਤੁਹਾਡੇ ਨਾਲ ਬਾਅਦ ਦੇ ਵਿੱਚ ਕਰਾਂਗਾ ਜੀ।
ਚਲੋ, ਇਹ ਤਾਂ ਗੱਲਾਂ ਚੱਲਦੀਆਂ ਜੀ।
Thank you.
ਕੀਤਾ ਗਿਆ, ਉਹਨੂੰ ਕਿਸ ਤਰ੍ਹਾਂ ਦੇਖਦੇ ਹੋ
ਇਹ ਲੱਗਦਾ ਹੈ ਕਿ
ਨਹੀਂ, ਦੇਖੋ, ਮੈਂ ਬਾਰ-ਬਾਰ ਇਹੀ ਕਹਿ ਰਿਹਾ ਕਿ ਅੱਜ ਦਾ ਜੋ ਮੌਕਾ ਹੈ ਨਾ, ਉਹਦੇ ਉੱਤੇ ਸੀਮਿਤ ਰੱਖੀਏ,
ਜੀ?
ਸਰ, ਮੌਜੂਦਾ ਸਿਆਸੀ ਹਾਲਾਤਾਂ ਦੇ ਵਿੱਚ ਤੁਹਾਨੂੰ ਲੱਗਦਾ ਹੈ ਕਿ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਵਾਲੇ ਦੋਸ਼ੀਆਂ ਨੂੰ ਸਜ਼ਾਵਾਂ ਮਿਲਣਗੀਆਂ?
ਬਾਕੀ ਗੱਲਾਂ ਦੇ ਉੱਤੇ ਅਸੀਂ ਬਾਅਦ ਦੇ ਵਿੱਚ ਕਰਾਂਗੇ। ਮੈਂ ਜੀ ਇਸ ਚੀਜ਼ ਦਾ ਜਵਾਬ ਆਲਰੇਡੀ ਦੇ ਚੁੱਕਿਆ ਹਾਂ। ਤੁਸੀਂ ਦੇਖੋ, ਤੁਸੀਂ ਸਵਾਲ ਕੀਤਾ ਸੀ, ਇਹਦਾ ਜਵਾਬ ਮੈਂ ਦੇ ਦਿੱਤਾ।